ਵਾਰੀ ਕਹਿਣ ਤੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੱਲ੍ਹ ਆਪ ਜੀਆਂ ਦੇ ਨਾਲ ਵਿਚਾਰ ਇੱਥੋਂ ਕੁ ਤੱਕ ਸਾਂਝੇ ਹੋਏ ਸਨ। ਮਹਾਰਾਜ ਗੁਰੂ ਨਾਨਕ ਪਾਤਸ਼ਾਹ ਜੀ, 5 ਕੁ ਸਾਲ ਦੀ ਉਮਰ ਹੈ। ਮਹਾਰਾਜ ਮੌਲਵੀ ਦੇ ਕੋਲ, ਪੰਡਤ ਗੋਪਾਲ ਪਾਂਧੇ ਦੇ ਕੋਲ ਸਾਧ ਸੰਗਤ ਪਾਠਸ਼ਾਲਾ ਦੇ ਵਿੱਚ ਪੜ੍ਹਨ ਵਾਸਤੇ ਬਾਬਾ ਕਾਲੂ ਜੀ ਨੇ ਭੇਜੇ। ਉੱਥੇ ਕੀ ਵਾਪਰਿਆ, ਉਹ ਤੁਸਾਂ ਸਾਰਿਆਂ ਨੇ ਸਰਵਣ ਕੀਤਾ ਹੈ। ਉਸ ਤੋਂ ਬਾਅਦ ਮਹਾਰਾਜ ਆਪਣੀ ਰੁਚੀ ਮੁਤਾਬਕ ਬੱਚਿਆਂ ਦੇ ਨਾਲ ਉਸੇ ਤਰ੍ਹਾਂ ਦੀਆਂ ਖੇਡਾਂ ਖੇਡਦੇ, ਜਿਵੇਂ ਬਚਪਨ ਦੀਆਂ ਖੇਡਾਂ ਹੁੰਦੀਆਂ। ਮਹਾਰਾਜ ਖੇਡਾਂ ਖੇਡਦਿਆਂ ਹੋਇਆਂ ਕਈ ਕੌਤਕ ਵਰਤਾ ਜਾਂਦੇ। ਇੱਕ ਦਿਨ ਬਾਬਾ ਕਾਲੂ ਜੀ ਨੇ ਵੇਖਿਆ ਹੈ, ਮਹਾਰਾਜ ਸਪਤ ਸ਼ਲੋਕੀ ਗੀਤਾ ਪੜ੍ਹ ਰਹੇ ਸਨ, ਵਿਚਾਰ ਰਹੇ ਸਨ। ਤੇ ਜਦੋਂ ਬਾਬਾ ਕਾਲੂ ਜੀ ਨੇ ਪੁੱਛਿਆ ਹੈ, ਮਹਾਰਾਜ ਨੇ ਦੱਸਿਆ, ਤੇ ਬਾਬਾ ਕਾਲੂ ਜੀ ਸੁਣ ਕੇ ਬੜੇ ਹੈਰਾਨ ਹੋਏ, ਕਹਿਣ ਲੱਗੇ ਵੀ ਸਾਨੂੰ ਵੀ ਸੁਣਾਓ। ਜਦੋਂ ਮਹਾਰਾਜ ਨੇ ਸੁਣਾਇਆ, ਬਾਬਾ ਕਾਲੂ ਜੀ ਬੜੇ ਹੈਰਾਨ ਹੋਏ ਵੀ ਕਿਵੇਂ ਗੀਤਾ ਦੇ ਸ਼ਲੋਕ ਪੜ੍ਹੇ, ਜਿਵੇਂ ਬਹੁਤ ਕੋਈ ਵੱਡਾ ਵਿਦਵਾਨ ਪੰਡਤ ਹੋਵੇ, ਫਿਰ ਉਹਦੇ ਅਰਥ ਵੀ ਕੀਤੇ। ਬਾਬਾ ਕਾਲੂ ਜੀ ਨੇ ਜਾ ਕੇ